ਬਈ ਕਿਸਾਨ ਦੋਸਤੋ, ਜਿਹੜੇ ਖੇਤਾਂ ਦੇ ਵਿੱਚ ਕਣਕ ਦੀ ਬਿਜਾਈ ਅਕਤੂਬਰ ਮਹੀਨੇ ਦੇ ਵਿੱਚ ਜਾਂ ਨਵੰਬਰ ਦੇ ਪਹਿਲੇ ਹਫ਼ਤੇ 4-5 ਨਵੰਬਰ ਨੂੰ ਜਿਹੜੀ ਬਿਜਾਈ ਕੀਤੀ ਆ, ਉਹਨਾਂ ਖੇਤਾਂ ਦੇ ਵਿੱਚ ਕਣਕ ਦੇ ਵਿੱਚ ਨਾਲੀ ਚੜ੍ਹਨ ਦੀ ਪ੍ਰੋਬਲਮ ਆ ਗਈ ਜਾਂ ਡੰਡੀ ਚੜ੍ਹਨ ਦੀ ਪ੍ਰੋਬਲਮ ਜਿਹੜੀ ਉਹ ਸੁਣੀ ਜਾ ਰਹੀ ਆ, ਕਿਉਂਕਿ ਬਿਜਾਈ ਵਕਤ ਉਸ ਵੇਲੇ ਜਿਹੜੀ ਅਗੇਤੀ ਬਿਜਾਈ ਹੋਈ ਸੀਗੀ, ਉਸ ਵੇਲੇ ਟੈਂਪਰੇਚਰ ਜਿਹੜਾ ਕਾਫੀ ਜ਼ਿਆਦਾ ਸੀ ਅਤੇ ਜ਼ਿਮੀਂਦਾਰਾਂ ਦੇ ਵੱਲੋਂ, ਜ਼ਿਮੀਂਦਾਰਾਂ ਨੂੰ ਆਪਣੇ ਜਿਹੜੇ ਖੇਤੀ ਮਾਹਰਾਂ ਦੇ ਵੱਲੋਂ ਰੋਕਿਆ ਵੀ ਗਿਆ ਸੀ ਵੀ ਕੁਝ ਦਿਨ ਰੁਕ ਕੇ ਬਿਜਾਈ ਕੀਤੀ ਜਾਵੇ ਕਿਉਂਕਿ ਟੈਂਪਰੇਚਰ ਜ਼ਿਆਦਾ। ਪਰ ਜ਼ਿਮੀਂਦਾਰਾਂ ਦੀ ਜਿਹੜੀ ਆਪਣੀ ਪ੍ਰੋਬਲਮ ਸੀਗੀ, ਕਈ ਜ਼ਿਮੀਂਦਾਰਾਂ ਦੇ ਖੇਤਾਂ ਦੇ ਵਿੱਚ ਉਸ ਵੇਲੇ ਗਿੱਲ ਘੱਟ ਸੀ, ਮੋਇਸਚਰ ਘੱਟ ਸੀ ਅਤੇ ਉਹਨਾਂ ਨੂੰ ਕਣਕ ਦੀ ਜਰਮੀਨੇਸ਼ਨ ਦੇ ਵਿੱਚ ਡਰ ਸੀਗਾ ਵੀ ਕਣਕ ਕਿਤੇ ਸਿੱਧੀ ਨਾ ਰਹਿ ਜਾਵੇ, ਇਸ ਕਰਕੇ ਉਹਨਾਂ ਨੂੰ ਬਿਜਾਈ ਮਜਬੂਰੀ ਦੇ ਵਿੱਚ ਕਰਨੀ ਪਈ। ਪਰ ਹੁਣ ਪ੍ਰੋਬਲਮ ਆ ਗਈ ਕਿਉਂਕਿ ਉਹਨਾਂ ਖੇਤਾਂ ਦੇ ਵਿੱਚ ਕਣਕ ਡੰਡੀ ਚੜ੍ਹ ਗਈ, ਜਲਦੀ ਡੰਡੀ ਚੜ੍ਹ ਗਈ। ਜਿਹੜੀ ਕਣਕ ਦਾ ਫਟਾਰੇ ਵਾਲਾ ਟਾਈਮ ਸੀਗਾ, ਹੁਣ ਉਹ jointing stage ਦੇ ਵਿੱਚ ਚਲੀ ਗਈ ਅਤੇ ਕਈ ਖੇਤਾਂ ਦੇ ਵਿੱਚ ਛੋਟੀ ਛੋਟੀ ਬੱਲੀ ਵੀ ਕਣਕ ਨੇ ਕੱਢ ਲਈ ਅਤੇ ਜ਼ਿਮੀਂਦਾਰਾਂ ਦੇ ਵਿੱਚ ਹੁਣ ਘਬਰਾਹਟ ਪਾਈ ਜਾ ਰਹੀ ਹੈ ਵੀ ਕਣਕ ਜਿਹੜੀ ਜਲਦੀ ਬੱਲੀਆਂ ਕੱਢ ਆਊ ਅਤੇ ਝਾੜ ਦੇ ਉੱਤੇ ਕਾਫੀ ਜਿਹੜਾ ਮਾੜਾ ਅਸਰ ਪੈਂਦਾ। ਸੋ ਉਹਨੂੰ ਬਚਾਅ ਦੇ ਵਾਸਤੇ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਨੁਕਤੇ ਦੱਸਾਂਗੇ, ਜਿਨ੍ਹਾਂ ਨੂੰ ਵਰਤ ਕੇ ਆਪਾਂ ਕਣਕ ਨੂੰ ਜਿਹੜੀ ਰੋਕ ਸਕਦੇ ਹਾਂ ਅਤੇ jointing stage ਨੂੰ ਰੋਕ ਕੇ ਫਟਾਰੇ ਵੱਲ ਨੂੰ ਕਣਕ ਨੂੰ ਆਪਾਂ ਲਿਜਾ ਸਕਦੇ ਹਾਂ। ਸੋ ਸਭ ਤੋਂ ਪਹਿਲਾਂ ਤਾਂ ਦੋਸਤੋ, ਜੇ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਜਿਹੜਾ ਬੈਲ ਵਾਲਾ ਬਟਨ ਹੈ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ, ਵੀਡੀਓ ਸਮੇਂ ਸਿਰ ਤੁਹਾਡੇ ਤੱਕ ਜਿਹੜੀ ਪਹੁੰਚਦੀ ਰਹੇ। ਦੋਸਤੋ, ਜਦੋਂ ਕਣਕ ਦੀ ਬਿਜਾਈ ਵੇਲੇ ਹੁਣ ਆਪਾਂ ਟੈਂਪਰੇਚਰ ਜ਼ਿਆਦਾ ਹੁੰਦਾ ਤਾਂ ਕਣਕ ਫਟਾਰੇ ਤੋਂ, ਜਿਹੜਾ ਫਟਾਰੇ ਵਾਲਾ ਸਮਾਂ ਹੁੰਦਾ, ਉਹ ਤੋਂ jointing stage ਦੇ ਵਿੱਚ ਜਲਦੀ ਚਲੀ ਜਾਂਦੀ ਆ। ਕਣਕ ਫਟਾਰਾ ਤਾਂ ਹੀ ਕਰਦੀ ਆ ਜੇ ਮੌਸਮ ਠੰਡਾ ਰਹਿੰਦਾ, ਠੀਕ ਰਹਿੰਦਾ। ਜੇ ਬਿਜਾਈ ਤੋਂ ਬਾਅਦ ਮੌਸਮ ਇੱਕਦਮ ਜ਼ਿਆਦਾ ਗਰਮ ਹੋ ਜਾਂਦਾ, ਕਣਕ ਜਿਹੜੀ ਵਾਧੇ ਵੱਲ ਨੂੰ ਚਲੀ ਜਾਂਦੀ ਆ ਅਤੇ ਫਿਰ ਫਟਾਰਾ ਜਿਹੜਾ ਘੱਟ ਹੁੰਦਾ। ਇਹ ਪ੍ਰੋਬਲਮ ਆਮ ਹੀ ਆਉਂਦੀ ਆ। ਪਰ ਹੁਣ ਇਹ ਕੁਦਰਤੀ ਜਿਹੜਾ ਮੌਸਮ ਆ ਉਹ ਆਪਣੇ ਹੱਥ ਵਿੱਚ ਤਾਂ ਹੈ ਨਹੀਂ, ਉਹਨੂੰ ਤਾਂ ਆਪਾਂ ਰੋਕ ਨਹੀਂ ਸਕਦੇ। ਸੋ ਜਦੋਂ ਹੁਣ ਕਣਕ ਵਾਧੇ ਵੱਲ ਨੂੰ ਚਲੀ ਗਈ, ਹੁਣ ਜਿੱਥੇ ਕਣਕ 50, 45, 50 ਦਿਨ ਦੀ ਕਣਕ ਹੈ, ਹੁਣ ਉਹ jointing stage ਦੇ ਵੱਲ ਨੂੰ ਜਲਦੀ ਸ਼ੁਰੂ ਹੋ ਗਈ। ਉਹਨੂੰ ਰੋਕਣ ਦੇ ਵਾਸਤੇ ਆਪਾਂ ਹੁਣ ਕੀ ਕਰ ਸਕਦੇ ਹਾਂ? ਪਹਿਲਾਂ ਤਾਂ ਗੱਲ ਇਹ ਆ ਵੀ ਆਪਾਂ ਜਿਹੜਾ ਯੂਰੀਆ ਦੀ ਜਿੱਥੇ ਜ਼ਿਮੀਂਦਾਰ ਤੀਜੀ ਕਿਸ਼ਤ ਦੇ ਰਹੇ ਨੇ, ਜੇ ਉਹਨਾਂ ਨੇ 45, 50 ਕਿਲੋ ਯੂਰੀਆ ਪਾਉਣਾ ਹੈ, ਉਹਨੂੰ ਡੂਢਾ ਕਰ ਦਿਓ, 70 ਤੋਂ 75 ਕਿਲੋ ਜਿਹੜਾ ਯੂਰੀਆ ਉੱਥੇ ਵਰਤਿਆ ਜਾਵੇ।
ਤਾਂ ਜਿਹੜਾ ਜਦੋਂ ਨਾਈਟ੍ਰੋਜਨ ਵਾਲੀ ਜਿਹੜੀ ਉਹ ਹੈ ਖਾਦ ਆ ਜ਼ਿਆਦਾ ਆਪਾਂ ਵਰਤਦੇ ਹਾਂ, ਤਾਂ ਉਹਦੇ ਨਾਲ ਬੂਟਾ ਜਿਹੜਾ ਹਰਾ ਭਰਾ ਤਾਂ ਹੋਊਗਾ ਹੀ, ਟਿਲਰਿੰਗ ਵੀ ਥੋੜ੍ਹੀ ਬਾਹਲੀ ਕੱਢੂਗਾ, ਜੜ੍ਹਾਂ ਦਾ ਵਿਕਾਸ ਹੋਰ ਜ਼ਿਆਦਾ ਕਰੂਗਾ। ਅਤੇ ਉਹਨੂੰ ਫਿਰ ਆਪਾਂ, ਕਿਉਂਕਿ ਬੂਟੇ ਨੇ ਵਧਣਾ, ਜਦੋਂ ਆਪਾਂ ਨਾਈਟ੍ਰੋਜਨ ਦੀ ਖਾਦ ਉਹਨੂੰ ਜ਼ਿਆਦਾ ਦੇਵਾਂਗੇ ਤਾਂ ਬੂਟੇ ਦਾ ਜਿਹੜਾ ਨੈਚੁਰਲ ਆ ਉਹ ਵਾਧਾ ਵੀ ਉੱਪਰ ਵੱਲ ਨੂੰ ਜ਼ਿਆਦਾ ਹੋਊਗਾ। ਸੋ ਉਹਨੂੰ ਆਪਾਂ ਉੱਥੇ ਥੋੜ੍ਹਾ ਰੋਕੋ, ਉਹਨੂੰ ਆਪਾਂ ਜਿਹੜੀ ਲਿਹੋਸਿਨ ਦੀ ਸਪਰੇਅ, ਗਰੋਥ ਰੈਗੂਲੇਟਰ ਜਿਹੜਾ ਹੁੰਦਾ ਗਰੋਥ ਨੂੰ ਰੈਗੂਲੇਟ ਕਰਦਾ, ਰੋਕ ਕੇ ਰੱਖਦਾ, ਉਹਦੀ ਆਪਾਂ ਸਪਰੇਅ ਆਮ ਸਿਫਾਰਸ਼ ਕੀਤੀ ਜਾਂਦੀ ਆ ਜ਼ਿਮੀਂਦਾਰਾਂ ਨੂੰ ਜਿੱਥੇ ਕਣਕਾਂ ਜ਼ਿਆਦਾ ਵੱਧਦੀਆਂ ਨੇ, ਅਤੇ ਉਹਨੂੰ ਆਪਾਂ ਰੋਕਣ ਦੇ ਵਾਸਤੇ ਜਿਹੜੀ ਆਪਾਂ ਉਹਦੀ ਸਪਰੇਅ ਕਰਦੇ ਉਹ ਲਿਹੋਸਿਨ ਦੀ ਸਪਰੇਅ ਕਰ ਦਿਓ, ਉਹਦੇ ਨਾਲ ਉਹਦਾ ਵਾਧਾ ਰੁਕ ਜੂ ਅਤੇ ਫਟਾਰੇ ਵੱਲ ਨੂੰ ਚਲੀ ਜਾਊ। ਥੱਲਿਓਂ ਆਪਾਂ ਉਹਨੂੰ ਯੂਰੀਆ ਦੇ ਨਾਲ ਤਾਕਤ ਦਿੱਤੀ ਆ, ਉਹਨੇ ਜਿਹੜਾ ਫਟਾਰਾ ਕਰਨਾ, ਉੱਪਰੋਂ ਆਪਾਂ ਉਹਨੂੰ ਰੋਕ ਲਿਆ, ਸੋ ਉਹਦਾ ਵਾਧਾ ਰੋਕ ਕੇ ਫਟਾਰਾ ਉਹਦਾ ਆਪਾਂ ਕਰਾ ਸਕਦੇ ਹਾਂ। ਇਹ ਦੋ ਹੀ ਚੀਜ਼ਾਂ ਨੇ ਆਪਣੇ ਕੋਲੇ ਅਤੇ ਇਹਦੇ ਨਾਲ ਆਪਾਂ ਕਣਕ ਦਾ ਜਿਹੜਾ ਫਟਾਰਾ ਕਰਾ ਸਕਦੇ ਹਾਂ। ਪਰ ਹੁਣ ਇੱਕ ਹੋਰ ਪ੍ਰੋਬਲਮ ਆ ਗਈ, ਮੂਹਰੇ ਜਿਹੜਾ ਮੌਸਮ ਹੈ, 2 ਦਿਨ ਆਪਾਂ ਨੂੰ ਪਤਾ ਹੈ ਵੀ ਵਰਖਾ ਹੋ ਰਹੀ ਆ ਪੰਜਾਬ ਦੇ ਵਿੱਚ। ਇਹਦੇ ਨਾਲ ਹੁਣ ਜਿਹੜੀ ਕਣਕ ਦੇ ਵਿੱਚ ਪਹਿਲਾਂ ਪਾਣੀ ਖੜ੍ਹਾ ਸੀ ਅਤੇ ਪਹਿਲਾਂ ਹੀ ਡੰਡੀ ਚੜ੍ਹੀ ਹੋਈ ਸੀ, ਉੱਪਰ ਹੁਣ ਵਰਖਾ ਜ਼ਿਆਦਾ ਹੋ ਗਈ ਤਾਂ ਉਹ ਕਣਕ ਨੇ ਜਿਹੜਾ ਉਹਦਾ ਫਟਾਰਾ ਹੋਰ ਵੀ ਰੁਕ ਜਾਣਾ। ਉੱਥੇ ਜੇ ਯੂਰੀਆ ਪਾਵਾਂਗੇ, ਜ਼ਿਆਦਾ ਵਰਖਾ ਆ ਗਈ, ਯੂਰੀਆ ਪਾਵਾਂਗੇ ਸਿੱਧਾ ਜ਼ਮੀਨ ਦੇ ਵਿੱਚ, ਉਹਨੇ ਯੂਰੀਆ ਨੇ ਕੰਮ ਨਹੀਂ ਕਰਨਾ, ਕਿਉਂਕਿ ਜੇ ਆਪਾਂ ਸਿੱਧਾ ਯੂਰੀਆ ਪਾਉਂਦੇ ਹਾਂ ਜਿੱਥੇ ਪਾਣੀ ਖੜ੍ਹਾ, ਉੱਥੇ ਕਣਕ ਦੇ ਵਿੱਚ, ਬੂਟਿਆਂ ਦੇ ਵਿੱਚ ਇਹਨਾਂ ਨੂੰ ਆਕਸੀਜਨ ਦੀ ਘਾਟ ਆ ਜਾਂਦੀ ਹੈ। ਬੂਟਾ ਆਕਸੀਜਨ ਦੀ ਘਾਟ ਕਾਰਨ ਯੂਰੀਆ ਜੜ੍ਹਾਂ ਦੇ ਰਾਹੀਂ ਲੈ ਨਹੀਂ ਸਕਦਾ ਅਤੇ ਕਣਕ ਨੇ ਹੋਰ ਪੀਲਾ ਹੋ ਜਾਣਾ। ਆਪਾਂ ਯੂਰੀਆ ਪਾਵਾਂਗੇ, ਕਹਿੰਦੇ ਜੀ ਆਪਾਂ ਯੂਰੀਆ ਪਾਤਾ ਜੀ 70 ਕਿਲੋ, ਕਣਕ ਤਾਂ ਪੀਲੀ ਹੋ ਗਈ, ਬੁਰਾ ਹਾਲ ਹੋ ਗਿਆ, ਉਹ ਤਾਂ ਫਿਰ ਹੋਊਗਾ। ਉਸ ਕਰਕੇ ਉਹਨੂੰ ਆਪਾਂ ਜੇ ਪਾਣੀ ਜ਼ਿਆਦਾ ਖੜ੍ਹ ਜਾਂਦਾ ਤਾਂ ਫਿਰ ਸਿੱਧਾ ਯੂਰੀਆ ਪਾਉਣ ਦਾ ਆਪਾਂ ਨੂੰ ਫਾਇਦਾ ਨਹੀਂ ਹੋਣਾ, ਫਿਰ ਆਪਾਂ ਨੂੰ ਯੂਰੀਆ ਪੱਤਿਆਂ ਰਾਹੀਂ ਦੇਣਾ ਪਊਗਾ। ਫਿਰ ਉਸ ਵੇਲੇ 5-6 ਕਿਲੋ ਆਪਾਂ ਘੱਟ ਤੋਂ ਘੱਟ ਯੂਰੀਆ 1 ਏਕੜ ਦੇ ਵਾਸਤੇ ਵਰਤਣਾ, ਉਹਦੇ ਵਾਸਤੇ 200 ਲੀਟਰ ਪਾਣੀ, ਇਹ ਧਿਆਨ ਰੱਖਿਓ। ਜੇ ਆਪਾਂ ਪਾਣੀ ਘੱਟ ਰਹਿ ਗਿਆ ਆਪਣਾ, 100 125 ਲੀਟਰ ਪਾਣੀ ਰਹਿ ਗਿਆ, ਤਾਂ ਯੂਰੀਏ ਦੇ ਪੱਤੇ ਛਾਂਟ ਦੇਣੇ ਨੇ। ਸੋ ਜੇ ਤਾਂ ਯੂਰੀਆ ਤੁਸੀਂ 2-2.5 ਕਿਲੋ ਪਾਉਣਾ, ਫਿਰ ਤਾਂ 100 ਲੀਟਰ ਪਾਣੀ ਨਾਲ ਸਰ ਜਾਣਾ, ਪਰ ਆਪਣਾ ਉੱਥੇ ਘੱਟ ਯੂਰੀਆ ਨਾਲ ਚੱਲਣਾ ਨਹੀਂ ਹੈਗਾ ਕੰਮ, ਯੂਰੀਆ ਆਪਾਂ ਨੂੰ ਵੱਧ ਪਾਉਣਾ ਪਊ। ਫਿਰ ਆਪਾਂ ਨੂੰ 5-6 ਕਿਲੋ ਯੂਰੀਆ ਪਾਓ, 200 ਲੀਟਰ ਪਾਣੀ ਲਾਓ, ਉਹਦੀ ਸਪਰੇਅ ਕਰੋ, ਉਹਦੇ ਨਾਲ ਪੱਤਿਆਂ ਦੇ ਰਾਹੀਂ ਨਾਈਟ੍ਰੋਜਨ ਮਿਲੂਗੀ ਜੇ ਵਰਖਾ ਹੋ ਜਾਂਦੀ ਆ। ਜੇ ਵਰਖਾ ਨਹੀਂ ਹੁੰਦੀ, ਘੱਟ ਵਰਖਾ ਹੁੰਦੀ ਆ, ਤਾਂ ਫਿਰ ਆਪਾਂ 1.5 ਗੁਣਾ ਯੂਰੀਆ ਉਹਨੂੰ ਪਾ ਦਿਓ ਅਤੇ ਉੱਪਰੋਂ ਲਿਹੋਸਿਨ ਦੀ ਕਰ ਦਿਓ ਸਪਰੇਅ। ਇਹਦੇ ਨਾਲ ਜਿਹੜਾ ਆਪਣਾ ਕਣਕ jointing stage ਤੋਂ ਰੁਕ ਜਾਂਦੀ ਆ, ਕੁਝ ਨਾ ਕੁਝ ਫਟਾਰਾ ਜਿਹੜਾ ਉਹਦਾ ਜ਼ਰੂਰ ਹੋ ਜਾਊਗਾ ਅਤੇ ਜਿੱਥੇ ਕਣਕ ਪੀਲੀ ਆ ਉਹ ਵੀ ਜਿਹੜੀ ਕਾਫੀ ਹੱਦ ਤੱਕ ਠੀਕ ਹੋ ਜੂ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ। ਦੋਸਤੋ, ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਦੋਸਤੋ।